GURUHARSAHAI ਦੇ ਵਿੱਚ ਹੀ ਮੌਜੂਦ ਹੈਗੇ ਤੇ GURUHARSAHAI ਦੇ ਵਿੱਚ ਤੁਹਾਡੇ ਲਈ ਇੱਕ ਦੁਕਾਨ ਅਜਿਹੀ ਲੱਭ ਲਈ ਹੈ, ਜਿਸ ਦੁਕਾਨ ਦਾ ਨਾਂ ਹੈ Style Brand, ਤੇ ਬ੍ਰਾਂਡ ਹੀ ਮਿਲਦਾ ਇੱਥੇ। ਦਿਖਾਉਂਦੇ ਆ ਤੁਹਾਨੂੰ, ਇੱਥੇ ਕੱਪੜਾ ਹੀ ਕੱਪੜਾ ਤੇ ਸਭ ਤੋਂ ਜ਼ਿਆਦਾ ਸੇਲ ਰਹਿੰਦੀ ਹੈ ਇਸ ਦੁਕਾਨ ਦੀ ਤੇ ਸਭ ਤੋਂ ਜ਼ਿਆਦਾ ਕੱਪੜਾ GURUHARSAHAI ਦੇ ਇੱਥੇ ਪਿਆ ਹੈ। ਰੇਟ ਜਿਹੜੇ ਆ, ਰੱਖੜੀ ਦਾ ਤਿਉਹਾਰ ਆ ਗਿਆ, ਰੱਖੜੀ ਤੇ ਰੇਟਾਂ ਦੇ ਵਿੱਚ ਵੱਡਾ ਡਿਸਕਾਊਂਟ ਕਰ ਦਿੱਤਾ। ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਵੱਡੇ ਸ਼ੋਰੂਮਾਂ 'ਚ ਜਾ ਕੇ ਬਹੁਤ ਮਹਿੰਗੀਆਂ ਮਿਲਣੀਆਂ ਨੇ, ਪਰ ਇੱਥੇ ਬਹੁਤ ਸਸਤੀਆਂ ਵੀ ਮਿਲਣੀਆਂ ਨੇ, ਟਿਕਾਊ ਵੀ ਮਿਲਣੀਆਂ ਨੇ, ਕੁਆਲਿਟੀ ਵੀ ਮਿਲਣੀ ਹੈ। ਜੀਨ ਪਹਿਲੇ ਦਿਖਾ ਦਿੰਦੇ ਆ, ਕੈਮਰਾ ਇੱਕ ਵਾਰ ਘੁਮਾ ਕੇ, ਕਿੰਨੀ ਜ਼ਿਆਦਾ ਜੀਨ ਦੀ ਵੈਰਾਈਟੀ ਪਈ ਹੈ Style Brand ਵਾਲਿਆਂ ਦੇ। ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਮੈਨੂੰ ਲੱਗਦਾ ਸਭ ਦੁਕਾਨਾਂ ਨਾਲੋਂ ਵੱਧ ਮਾਲ ਤੇਰੇ ਕੋਲ ਹੈ।
ਹਾਂਜੀ ਸਰ, ਪੂਰੀ ਕੁਆਲਿਟੀ ਦਾਂਗੇ ਤੁਹਾਨੂੰ। ਆਪਣੇ ਕੋਲ ਮਾਲ ਬੈਸਟ ਕੁਆਲਿਟੀ ਦਾ ਹੈ, ਰੇਟ ਵੀ ਵਾਜਬ ਦਾਂਗੇ ਤੁਹਾਨੂੰ। ਜੀਨ ਤੁਸੀਂ ਦੇਖ ਸਕਦੇ ਹੋ, GURUHARSAHAI ਤੋਂ ਸਭ ਤੋਂ ਜ਼ਿਆਦਾ ਸਟੋਕ ਆਪਣੇ ਕੋਲ ਪਿਆ Style Brand 'ਤੇ। ਜਨਤਾ ਜ਼ਰੂਰ ਵਿਜ਼ਿਟ ਕਰੇ।
ਸ਼ਰਟ ਦੀ ਗੱਲ ਕਰ ਲੈਂਦੇ ਹੈਗੇ ਆ, ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ? ਅੱਜ ਇੱਕ ਇੱਕ ਚੀਜ਼ ਖੋਲ ਕੇ ਦਿਖਾ ਦਿਓ।
ਸ਼ਰਟ ਵੀਰੇ ਆਪਣੇ ਕੋਲ 400 ਤੋਂ ਸਟਾਰਟ ਹੋ ਜਾਂਦੀ ਹੈ, 650, 700 ਤੱਕ ਜਾਂਦੀ ਹੈ। ਰੇਟ ਬਿਲਕੁਲ ਜਾਇਜ਼ ਦਾਂਗੇ, ਕੁਆਲਿਟੀ ਚੈੱਕ ਕਰੋ ਤੁਸੀਂ, ਖੋਲ੍ਹ ਕੇ ਦਿਖਾਓ ਜੀ।
ਜੀ, ਇਹ ਕਿਹੜੀ ਸ਼ਰਟ ਹੈ, ਕਿਹੜਾ ਬ੍ਰਾਂਡ ਹੈ?
ਇਹ ਪੇਪਰ ਕਾਟਨ ਚੱਲਦੀ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਜੀ।
ਪੇਪਰ ਕਾਟਨ।
ਇਹਦਾ ਰੇਟ ਸਿਰਫ ਰਹੇਗਾ ਜੀ 450, ਮਾਰਕੀਟ 'ਚ ਰੇਟ ਰਹੇਗਾ ਇਹਦਾ 550 ਤੋਂ 600। ਆਪਣੇ ਕੋਲ ਜਿਹੜਾ ਰੇਟ ਹੈ ਜੀ ਬਿਲਕੁਲ ਜਾਇਜ਼ ਰੇਟ ਹੈ ਤੇ ਕੁਆਲਿਟੀ ਇੱਕ ਨੰਬਰ ਹੁੰਦੀ ਹੈ ਅਤੇ ਫੁੱਲ ਗਰੰਟੀ ਹੁੰਦੀ ਹੈ। ਕੋਈ ਕੰਪਲੇਂਟ ਆਵੇ ਸਾਡੀ ਫੁੱਲ ਵਾਪਸੀ ਹੁੰਦੀ ਹੈ, ਪੀਸ ਨਾਲ ਦੀ ਨਾਲ ਮਿਲੇਗਾ ਵਾਪਸ।
ਅੱਛਾ, ਵਾਪਸੀ ਦੀ ਵੀ ਗਰੰਟੀ ਹੈ, ਨਹੀਂ ਤਾਂ ਕੱਪੜੇ ਦੀ ਕੋਈ ਗਰੰਟੀ ਦਿੰਦਾ? ਕਹਿੰਦਾ ਕੱਪੜਾ ਵਿਕਿਆ ਕੋਈ ਗਰੰਟੀ ਨਹੀਂ, ਲਿਖ ਕੇ ਲਾਇਆ ਹੁੰਦਾ ਬਕਾਇਦਾ।
ਮੈਂ ਕਹਿੰਦਾ ਜੀ ਫੁੱਲ ਗਰੰਟੀ ਹੋਏਗੀ ਤੁਹਾਡੀ ਇੱਕ ਨੰਬਰ ਦੀ। ਗਾਹਕ ਨੂੰ ਕੱਪੜਾ ਖਰਾਬ ਹੁੰਦਾ ਨਾਲ ਦੀ ਨਾਲ ਰਿਪਲੇਸਮੈਂਟ ਹੋਏਗੀ ਉਸੇ ਵੇਲੇ ਜੀ। ਫੁੱਲ ਕੁਆਲਿਟੀ ਹੁੰਦੀ, ਕੋਈ ਵੀ ਗਰੰਟੀ ਤੋਂ ਬਿਨਾਂ ਅਸੀਂ ਕੋਈ ਵੀ ਚੀਜ਼ ਨਹੀਂ ਵੇਚਦੇ ਜੀ। ਸਾਡੇ ਕੋਲ ਇੱਕ ਨੰਬਰ ਦੀ ਕੁਆਲਿਟੀ, ਜਿਵੇਂ ਕਿ ਤੁਹਾਨੂੰ ਇੱਕ ਲੋਅਰ ਵਿਖਾਉਂਦੇ, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਚੱਲਦਾ ਪਿਆ ਕਾਰਗੋ ਲੋਅਰ, ਆਰਮੀ ਵਾਲਾ ਕਾਰਗੋ ਦੋ ਜੀ ਜਲਦੀ।
ਅੱਛਾ, ਬਿਲਕੁਲ। ਤੇ ਇਹ ਸ਼ਰਟ, ਇਹ ਸਾਰੇ ਅਲੱਗ-ਅਲੱਗ ਮੈਟਰ ਹੈ।
ਇਹ ਸਾਰਾ ਪੇਪਰ ਕਾਟਨ ਆ ਜੀ, ਆਹ ਦੇਖੋ ਸਾਰਾ ਪੇਪਰ ਕਾਟਨ ਲੱਗਾ ਜੀ। ਇਹਦਾ ਰੇਟ ਹੈ ਜੀ ਸਿਰਫ 450 ਫੁੱਲ ਗਰੰਟੀ ਨਾਲ। ਆਹ ਚੈੱਕ ਕਰੋ, ਤੁਹਾਨੂੰ ਇੱਕ ਕਾਰਗੋ ਵਿਖਾਉਂਦੇ ਆ ਜਿਹਦੀ ਮਾਰਕੀਟ 'ਚ ਬਹੁਤ ਹੀ ਜ਼ਿਆਦਾ ਡਿਮਾਂਡ ਏ। ਇਹਦਾ ਮਾਰਕੀਟ ਦਾ ਰੇਟ ਆ ਜੀ 1400, ਕੋਈ 1500 ਵੀ ਵੇਚਦਾ ਪਿਆ। ਆਪਾਂ ਸਿਰਫ ਮਾਰਕੀਟ 'ਚ ਵੇਚਦੇ ਪਏ ਜੀ 1100 ਰੁਪਏ ਦਾ ਵਿਦ ਗਰੰਟੀ। ਕੋਈ ਕਲਰ ਲੈ ਜੇ ਫੁੱਲ ਗਰੰਟੀ ਹੋਏਗੀ ਇਹਨਾਂ ਦੀ ਜੀ। ਤੇ ਕੁਆਲਿਟੀ ਵੱਲੋਂ ਇੱਕ ਨੰਬਰ ਹੁੰਦਾ ਜੀ। ਸਾਡੇ ਕੋਲ ਬਾਹਰ ਦੇ ਪਾਰਸਲ ਵੀ ਲੱਗਦੇ ਨੇ, ਕੋਈ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਕਿਤੇ ਵੀ ਜਾਣਾ ਹੋਵੇ, ਕੁਆਲਿਟੀ ਇੱਕ ਨੰਬਰ ਹੈ ਜੀ। ਪੂਰੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹੋਰ ਕੀ ਖਾਸ ਰਹਿੰਦਾ ਹੈਗਾ ਤੁਹਾਡੀ ਦੁਕਾਨ ਤੇ? ਜੀਨ ਦੇ ਵਿੱਚ ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ, ਕੀ ਰੇਂਜ ਆ ਜਾਓ ਇੱਧਰ?
ਜੀਨ 'ਚ ਸਾਡੇ ਕੋਲ ਜੀ ਤੁਹਾਨੂੰ 850 ਤੋਂ ਸ਼ੁਰੂ ਹੋ ਜਾਂਦੀ ਜੀਨ, ਸਭ ਨਾਲ ਵਧੀਆ ਸਰਪਲਸ, ਜਿਹਦੀ ਫੁੱਲ ਕੁਆਲਿਟੀ ਹੈ, ਫੁੱਲ ਗਰੰਟੀ ਹੈ, ਔਰ 1100-1200 ਤੱਕ ਮਿਲਦੀ ਹੈ ਜੀ। ਬਹੁਤ ਵਧੀਆ ਕੁਆਲਿਟੀ ਤੇ।
850 ਤੋਂ ਸਟਾਰਟ ਹੈ।
ਹਾਂਜੀ, 850 ਸਟਾਰਟ।
ਆ ਦਿਖਾਈਏ ਥੋੜ੍ਹਾ ਜਿਹਾ ਕਿਹੜੇ ਕਿਹੜਾ ਕੀ ਆ।
ਆਹ ਦੇਖੋ ਜੀ, ਜਿਵੇਂ 850 ਤੋਂ ਸਟਾਰਟ ਹੋ ਜਾਂਦੀ ਹੈ, ਪ੍ਰੀਮੀਅਮ ਕੁਆਲਿਟੀ ਆ। ਦੇਖੋ ਹਾਲੇ ਕੱਲ੍ਹ ਹੀ ਮਾਲ ਆਇਆ, ਆਹ ਚੈੱਕ ਕਰੋ ਜੀ, ਹਾਲੇ ਕੱਲ੍ਹ ਹੀ ਮਾਲ ਆਇਆ। ਘੱਟੋ ਘੱਟ 600-700 ਪੀਸ ਆਉਂਦਾ ਹਰੇਕ ਹਫਤੇ ਸਾਡੇ ਕੋਲ ਜੀਨ ਦਾ ਜੀ।
ਕਹਿੰਦੇ ਪੂਰੀ ਸੇਲ ਜਿਹੜੀ ਹੈ, ਰਸ਼ ਰਹਿੰਦਾ ਹਮੇਸ਼ਾ ਤੁਹਾਡੀ ਦੁਕਾਨ ਤੇ। ਮਾਰਕੀਟ ਇਹ ਗੱਲ ਕਰਦੀ ਹੈ, ਤੁਹਾਡੇ ਵਾਲੀ ਮਾਰਕੀਟ।
ਮੈਂ ਕਹਿੰਦਾ ਜੀ, ਮਹਾਰਾਜ ਦੀ ਬਹੁਤ ਕਿਰਪਾ ਹੈ ਜੀ ਆਪਣੇ ਤੇ। ਸਾਡੇ ਕੋਲ ਸਾਰਾ ਜਲਾਲਾਬਾਦ, ਫਾਜ਼ਿਲਕਾ, ਮੰਦੋਟ ਏਰੀਆ ਸਾਰਾ ਸਾਡੇ ਕੋਲ ਆਉਂਦਾ ਜੀ, ਕਿਉਂਕਿ ਕੁਆਲਿਟੀ ਇੱਕ ਨੰਬਰ ਹੈ ਤੇ ਰੇਟ ਬਿਲਕੁਲ ਜਾਇਜ਼ ਲੈਂਦੇ ਆ ਜੀ ਅਸੀਂ। ਰੇਟ ਵੱਲੋਂ ਸਾਡੀ ਫੁੱਲ ਗਰੰਟੀ ਹੈ ਜੀ।
ਹਾਂ ਸਨੀ ਜੀ, ਅੱਜ ਕੱਲ ਜੀਨ ਚੱਲ ਕਿਹੜੀ ਜ਼ਿਆਦਾ ਰਹੀ ਹੈ?
ਅੱਜ ਕੱਲ੍ਹ ਜੀ ਮੁੰਡਿਆਂ ਦੀ ਡਿਮਾਂਡ ਤੇ ਜ਼ਿਆਦਾ ਬੂਟ ਕੱਟ ਪੈਂਟ ਚੱਲਦੀ ਵੀ। ਆਹ ਚੈੱਕ ਕਰੋ, ਸਾਰਾ ਸਟਾਕ ਸਾਰਾ ਬੂਟ ਕੱਟ ਦਾ ਲੱਗਾ ਜੀ।
ਖੋਲ ਕੇ ਦਿਖਾਈਏ।
ਇੱਕ ਖੋਲ ਕੇ ਦਿਖਾਉਂਦੇ ਜੀ। ਆ ਲਓ ਜੀ, ਆਹ ਸਾਰੀ ਇਹ ਕਿਉਂਕਿ ਪਹੁੰਚਾਂ ਤੋਂ ਵੀ ਖੁੱਲੀ ਹੁੰਦੀ। ਅੱਜ ਕੱਲ੍ਹ ਦੇ ਮੁੰਡਿਆਂ ਦੀ ਡਿਮਾਂਡ ਹੈ, ਬੂਟ ਕੱਟ ਪਾਉਣ ਦਾ ਸ਼ੌਂਕ ਹੈ। ਸਾਰੀ ਪੈਂਟ ਬੂਟ ਕੱਟ ਸਟ੍ਰੇਟ ਜ਼ਿਆਦਾ ਚੱਲਦੀ ਸਾਡੇ ਕੋਲ, ਬਹੁਤ ਵਧੀਆ ਜ਼ਿਆਦਾ।
ਤੇ ਪੂਰੀ ਜੀਨ ਦੇ ਵਿੱਚ ਧੁੰਮ ਪਾ ਰੱਖੀ ਫਿਰ?
ਪੂਰੀ ਜੀ, ਤੁਸੀਂ ਸਟਾਕ ਚੈੱਕ ਕਰ ਲਓ, ਘੱਟੋ ਘੱਟ 5000 ਪੀਸ ਲੱਗਾ ਹੋਣਾ ਜੀਨ ਦਾ ਸਟਾਕ ਦਾ। ਹਰ ਹਫਤੇ ਸਾਡੇ ਕੋਲ 500-600 ਪੀਸ ਆਂਦਾ ਹੀ ਆਂਦਾ ਜੀਨ ਦਾ।
ਸ਼ਰਟ ਤੋਂ ਬਗੈਰ ਹੋਰ ਕੀ ਕੁਝ ਖਾਸ ਰਹਿੰਦਾ ਹੈ? ਜਿਵੇਂ ਰੱਖੜੀ ਦੇ ਤੁਸੀਂ ਰੇਟ ਬੜੇ ਥੱਲੇ ਸਿੱਟ ਤੇ, 600-700 ਵਾਲੀ ਜਿਹੜੀ ਸ਼ਰਟ ਹੈਗੀ ਆ 450 ਦੇ ਰਹੇ ਹੋ, ਬ੍ਰਾਂਡ ਦੇ ਰਹੇ ਹੋ, ਤੇ ਨਾਲ ਹੀ ਜੀਨ ਦੇ ਵਿੱਚ ਵੀ ਕਾਫੀ।
ਸਾਡੇ ਕੋਲ ਜੀਨ ਤੋਂ ਇਲਾਵਾ ਜੀ ਸਾਰੀ ਟੀ-ਸ਼ਰਟ ਆ, ਲੋਅਰ ਆ, ਕਾਰਗੋ ਹੈ, ਸਰਦੀ ਦਾ ਲੋਅਰ ਆ। ਕੋਈ ਵੀ ਕਿਸੇ ਵੀ ਭਰਾ ਨੇ ਬਾਹਰ ਜਾਣ ਲਈ ਕਿਸੇ ਨੇ ਸ਼ਾਪਿੰਗ ਕਰਨੀ ਹੋਵੇ, ਸਾਡੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਹੈ ਜੀ, ਜਿਹੜੀ ਮਰਜ਼ੀ ਲਓ ਤੁਸੀਂ। ਆ ਦੇਖੋ ਸਰਦੀ ਦਾ ਸਟਾਕ, ਜਿਵੇਂ ਕਿ ਹੁਣੇ ਹੀ ਹੱਲੇ ਤੁਹਾਡੇ ਸਾਹਮਣੇ ਲੇਡੀਜ਼ ਨੂੰ ਅਸੀਂ ਚਾਰ ਲੋਅਰ ਦਿੱਤੇ ਸਰਦੀ ਵਾਲੇ। ਸਾਰੀ ਸ਼ਾਪਿੰਗ ਕਰ ਸਕਦੇ ਜੀ, A to Z ਸਾਡੇ ਕੋਲ ਚੀਜ਼ ਹੁੰਦੀ ਹੈ ਜੀ।
ਤੇ ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ?
ਲੋਅਰ ਦੀ ਜੀ, ਲੋਅਰ ਸਾਡੇ ਕੋਲ 550 ਤੋਂ ਲੱਗ ਕੇ 850 ਤੱਕ ਸਟਾਰਟ ਹੋ ਜਾਂਦਾ ਜੀ। ਔਰ ਟੀ-ਸ਼ਰਟ ਸਾਡੇ ਕੋਲ 400 ਤੋਂ ਲੱਗ ਕੇ 450 ਤੱਕ, ਪ੍ਰੀਮੀਅਮ ਕੁਆਲਿਟੀ ਹੁੰਦੀ ਜਿੰਦੀ ਟੀ-ਸ਼ਰਟ ਦੀ। ਤੁਹਾਨੂੰ ਟੀ-ਸ਼ਰਟ ਦੇ ਕਾਲਰ ਦੀ ਨਿਗਾਹ ਕਰਾਣੇ ਆ। ਇੱਕ ਨਵੀਂ ਰੋਲਰ ਦੀ ਟੀ-ਸ਼ਰਟ ਦੀ ਦਿੱਤੀ ਤੇ ਪੋਲੋ ਦੀ ਵਾਈਟ ਆ, ਵਾਈਟ ਫੜਾ, ਵਾਈਟ, ਵਾਈਟ, ਵਾਈਟ ਫੜਾ। ਆ ਦੇਖੋ ਜੀ, ਗੈਂਟ ਦੀ ਟੀ-ਸ਼ਰਟ ਪੂਰੀ ਕੁਆਲਿਟੀ ਹੈ। ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈ 550, 600, ਸਾਡੇ ਕੋਲ ਤੁਹਾਨੂੰ ਮਿਲੇਗਾ ਸਿਰਫ 450 ਰੁਪਈਆ। ਟੀ-ਸ਼ਰਟ ਦੀ ਫੁੱਲ ਕੁਆਲਿਟੀ ਹੋਏਗੀ, ਫੁੱਲ ਗਾਰੰਟੀ ਹੋਏਗੀ ਨਾਲੇ ਟੀ-ਸ਼ਰਟ ਦੀ। ਕੋਈ ਕਲਰ ਲੈ ਜੇ, ਫੁੱਲ ਵਾਪਸੀ ਹੋਏਗੀ ਸਾਨੂੰ ਟੀ-ਸ਼ਰਟ ਦਾਂਗੇ, ਨਾਲ ਦੀ ਨਾਲ ਪੀਸ ਨਵਾਂ ਦਾਂਗੇ ਜੀ।
ਅੱਛਾ, ਸਾਰਾ ਸਮਾਨ ਲਗਭਗ ਸ਼ਰਟ ਵੀ 450 ਦੀ, ਟੀ ਸ਼ਰਟ ਵੀ 450, ਪੂਰੇ ਰੇਟ ਘਟਾ ਕੇ ਲਾਤੇ।
ਮੈਂ ਕਹਿੰਦਾ ਜੀ ਪੂਰੇ, ਮੈਂ ਕਹਿੰਦਾ ਆਪਾਂ ਲੋਕਾਂ ਨੂੰ ਐਸ਼ ਕਰਾਣੀ, ਪੂਰੀ ਪੂਰੀ ਐਸ਼।
ਤੇ ਰੱਖੜੀ ਬਣਾ ਦੇਣੀ ਲੋਕਾਂ ਦੀ ਵਧੀਆ ਫਿਰ।
ਮੈਂ ਕਹਿੰਦਾ ਜੀ ਰੱਖੜੀ ਪੂਰੀ ਬਣਾ ਦੇਣੀ ਆਪਾਂ, ਪੂਰੀ ਰੱਖੜੀ।
ਤੇ ਆਪਾਂ ਐਡਰੈਸ ਵੀ ਦੱਸ ਦਈਏ ਕਿਸ ਜਗ੍ਹਾ ਤੇ ਆਪਣੀ ਦੁਕਾਨ ਹੈਗੀ ਆ, ਜਿਹੜੇ ਲੋਕ ਵਿਜ਼ਿਟ ਕਰਨ।
ਐਡਰੈਸ ਹੈਗਾ ਜੀ ਆਪਣੇ ਜੰਡ ਵਾਲੀ ਗਲੀ, Style Brand, ਜਿਹਨੂੰ ਮਰਜ਼ੀ ਪੁੱਛ ਲਓ, ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੂੰ ਨਾਂ ਪਤਾ ਆਪਣੀ ਦੁਕਾਨ ਦਾ ਜੀ। ਆਪਣੇ
ਕੀ ਕਹਿਣਾ ਫਿਰ ਲਾਸਟ ਦੇ ਵਿੱਚ ਲੋਕਾਂ ਨੂੰ, ਕੀ ਕੁਝ ਖਾਸ ਹੈ, ਕਿੰਨਾ ਲੈਸ ਕਰਤਾ?
ਮੈਂ ਕਹਿੰਦਾ ਜੀ ਵੱਧ ਤੋਂ ਵੱਧ ਜਾਣੇ ਆਓ, ਜ਼ਰੂਰ ਵਿਜ਼ਿਟ ਕਰੋ। ਮੈਂ ਕਹਿੰਦਾ ਤੁਹਾਨੂੰ ਕੁਆਲਿਟੀ ਵੱਲੋਂ ਕੋਈ ਲਾਂਭਾ ਆਊਗਾ, ਅਸੀਂ ਬੈਠੇ ਹਾਂ ਦੁਕਾਨਦਾਰ ਇੱਥੇ, ਨਾਲ ਦੀ ਨਾਲ ਦੋ ਤੇ ਨਾਲ ਦੀ ਨਾਲ ਵਾਪਸ ਲਓ ਉਸੇ ਵੇਲੇ। ਇਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਬਹੁਤ ਰਸ਼ ਰਹਿੰਦਾ। ਸਾਡੇ ਇੰਸਟਾਗ੍ਰਾਮ ਆਈਡੀ ਦਾ ਪੇਜ ਵੀ ਹੈ ਜੀ, Style Brand GHS ਨਾਂ ਤੇ, ਤੁਸੀਂ ਚੈੱਕ ਕਰ ਸਕਦੇ ਜੇ।
ਪਾਈ ਹੋਈ ਹੈ ਇੰਸਟਾ ਤੇ ਵੀ।
ਮੈਂ ਕਹਿੰਦਾ ਜੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ Style Brand GHS ਜਾ ਕੇ ਤੇ ਮਹਾਰਾਜ ਦੇ ਨਾਲ ਕਿੰਨਾ ਕੰਮ ਹੈ ਆਪਣਾ।
ਸਰਦਾਰ ਨਾਲ ਗੱਲ ਕਰ ਲੈਂਦੇ ਆ। ਜਦੋਂ ਵੀ ਆਉਂਦੇ ਆ ਤਾਂ ਕਾਫੀ ਗ੍ਰਾਹਕ ਤੇਰੇ ਕੋਲ ਆ ਕੇ ਖੜਦੇ ਆ, ਹੁਣ ਫਿਰ ਲਾਈਨ ਲੱਗ ਗਈ। ਬੜੇ ਮੁੰਡੇ ਵਲ ਵਲ ਕੇ ਲੈ ਕੇ ਆਉਣਾ, ਕੀ ਸਿਖਾਉਣਾ ਲੋਕਾਂ ਨੂੰ, ਕੀ ਖਾਸ ਹੈ?
ਬਸ ਭਾਜੀ ਇਦਾਂ ਹੀ ਆ, ਮਹਾਰਾਜ ਦੀ ਕਿਰਪਾ ਨਾਲ ਭਾਜੀ। ਵੱਧ ਤੋਂ ਵੱਧ ਕੁਆਲਿਟੀ ਵੀਰੇ, ਫੁੱਲ HD quality ਹੋਏਗੀ ਆਪਣੇ ਕੋਲ। ਸਾਰੇ ਕਸਟਮਰ ਵੱਧ ਤੋਂ ਵੱਧ ਆਉਂਦੇ ਭਾਜੀ। ਆ ਹੁਣ ਹੀ ਆ ਭਾਜੀ ਕਸਟਮਰ ਆਏ ਆਪਣੇ ਕੋਲ ਛਾਂਗਰ ਆਏ ਉਤਾੜ ਤੋਂ।
ਹਾਂਜੀ।
HD quality ਫਿਰ?
ਫੁੱਲ ਕੁਆਲਿਟੀ HD, ਲਾਲ ਮਿਰਚਾਂ ਭਾਜੀ, ਬਿਲਕੁਲ ਓਕੇ।
ਅੱਛਾ।
ਹਾਂਜੀ ਭਾਜੀ।
ਲੈ ਮੁੰਡਾ ਕਹਿੰਦਾ HD quality ਆ, ਲਾਲ ਮਿਰਚਾਂ ਓਕੇ। ਤੇ ਆਹ ਨੌਜਵਾਨ ਫਿਰ ਆ ਗਏ ਇੱਥੇ। ਜ਼ਿਆਦਾਤਰ ਨੌਜਵਾਨ ਜਿਹੜੇ ਆ, ਲੋਕਾਂ ਦੀ ਪਸੰਦ ਬਣ ਗਿਆ Style Brand. ਤੁਹਾਡਾ ਸਟਾਈਲ ਇੱਥੇ ਆ ਕੇ ਚੇਂਜ ਹੋ ਸਕਦਾ, ਤੁਹਾਡੀ ਲੁੱਕ ਚੇਂਜ ਹੋ ਸਕਦੀ ਹੈ, ਕਿਉਂਕਿ ਇੰਨੀ ਜ਼ਿਆਦਾ ਕੁਆਲਿਟੀ ਦੇ ਵਿੱਚ, ਕੁਆਂਟੀਟੀ ਦੇ ਵਿੱਚ ਜੇ ਗੱਲ ਕਰਦੇ ਆ ਤਾਂ ਇੰਨਾ ਕਪੜਾ Style Brand ਵਾਲਿਆਂ ਦੇ। ਜਦੋਂ ਤੁਸੀਂ ਆ ਜਾਓ ਇਸ ਬਾਜ਼ਾਰ ਦੇ ਵਿੱਚ, ਜੰਡਵਾਲਾ ਗਲੀ ਦੇ ਵਿੱਚ, ਜਦੋਂ ਹੀ ਇੱਥੇ ਪਹੁੰਚਦੇ ਹੋ ਤੇ ਤੁਹਾਨੂੰ ਬਾਹਰ ਲੱਗੇ ਮੋਟਰਸਾਈਕਲ, ਕਾਰਾਂ ਦਿਖ ਜਾਂਦੇ ਆ ਤੇ ਰਸ਼ ਇੱਥੇ ਹਮੇਸ਼ਾ ਰਹਿੰਦਾ ਹੈਗਾ। ਤੁਹਾਡੀ ਰਖੜੀ ਵਧੀਆ ਬਣ ਸਕਦੀ ਹੈ, ਕਿਉਂਕਿ ਟੀ-ਸ਼ਰਟ, ਸ਼ਰਟ ਤੇ 450 ਰੁਪਏ ਦਾ ਫਿਕਸ ਕਰ ਦਿੱਤਾ। 450 ਰੁਪਏ ਦੇ ਵਿੱਚ 600 ਵਾਲੀ ਟੀ-ਸ਼ਰਟ, 650 ਵਾਲੀ ਸ਼ਰਟ 450 ਰੁਪਏ 'ਚ ਮਿਲੂਗੀ। ਰਖੜੀ ਤੁਹਾਡੀ ਵਧੀਆ ਬਣੂਗੀ। ਪਰ ਆਉਣਾ ਕਿੱਥੇ ਹੈਗਾ, ਮੈਂ ਫਿਰ ਦੱਸ ਦਿੰਦਾ। ਆਉਣਾ ਤੁਸੀਂ ਜੰਡਵਾਲਾ ਗਲੀ ਦੇ ਵਿੱਚ, Style Brand ਵਾਲਿਆਂ ਦਾ ਨਾਮ ਹੈ। ਜਦੋਂ ਹੀ ਆਤਮਜੀਤ ਸਿੰਘ ਡੇਵਿਡ ਦੀ ਕੋਠੀ ਤੋਂ ਥੋੜ੍ਹਾ ਜਿਹਾ ਅੱਗੇ ਐਂਟਰ ਕਰਦੇ ਹੋ, ਤੀਜੀ ਚੌਥੀ ਦੁਕਾਨ ਤੁਹਾਨੂੰ ਦਿਖਾਈ ਦੇਊਗੀ। ਤੇ ਸਭ ਤੋਂ ਵੱਡੀ ਗੱਲ, ਮੋਟਰਸਾਈਕਲ ਲੱਗੇ ਬਾਹਰ ਦਿਖਾਈ ਦੇਣਗੇ, ਅੰਦਰ ਰਸ਼ ਜਿਹੜੀ ਦੁਕਾਨ ਤੇ ਵੱਧ ਹੋਊਗਾ, ਉਹ Style Brand ਵਾਲਿਆਂ ਦਾ ਹੋਏਗਾ। ਉਹਨਾਂ ਨੇ ਤੁਹਾਡਾ ਸਟਾਈਲ ਚੇਂਜ ਕਰਨ ਦੇ ਲਈ ਵੱਡੀ ਆਫਰ ਜਿਹੜੀ ਹੈ ਰਖੜੀ ਤੇ ਲਗਾ ਦਿੱਤੀ ਹੈ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।